ਦਾ ਨਾਮ ਦਾ ਸੁਕੀ ਗਾਰੇ ਤੋਂ ਮਾਗੀ ਵਾਲੇ ਜਿਹੜੇ ਸਿੱਖੀ ਸਰਹੰਦਰ ਮੰਦਰ ਸਾਹਿਬ ਤੋਂ ਜੀਰਸੋਂ ਸਿੰਘ ਜੀ ਅੱਜ ਦਾ ਦਿਨ ਬੜਾ ਮਹਾਨ ਦਿਨ ਹੈ ਅੱਜ ਦੇ ਦਿਨ ਸਾਰੇ ਲੋਕ ਇਥਾਂ ਜਾ ਕੇ ਇਸ਼ਨਾਨ ਕਰਦੇ ਹਨ ਜਿਹੜਾ ਸਿੱਖ ਹੈ ਉਹ ਮਾਗੀ ਦੇ ਮਹੀਨੇ ਤੇ ਜਿਹੜਾ ਹੈਗਾ ਗੁਰੂ ਘਰ ਹੁੰਦਾ ਹੈ ਗੁਰੂ ਘਰ ਦੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਾਧਦਾ ਹੈ ਤੇ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਮਾਗ ਮੱਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਅੱਜ ਦੇ ਦਿਨ ਬਸੰਤ ਰਾਗ ਜਿਹੜਾ ਹੈਗਾ ਆਰੰਭ ਹੁੰਦਾ ਹੈ ਅਗਰ ਸਮੂਹ ਸੰਗਤਾਂ ਅੱਜ ਦੇ ਦਿਨ ਗੁਰੂ ਘਰਾਂ ਚ ਆ ਕੇ ਉਹਨਾਂ ਦੇ ਉਪਦੇਸ਼ ਤੇ ਚੱਲਣ ਅਤੇ ਆਪਣੇ ਜੀਵਨ ਨੂੰ ਸਾਧਨ ਜਦੋਂ ਕਿ ਠੰਡ ਵੀ ਹੈਗੀ ਪਰ ਆਸਾ ਗੁਰੂ ਸਾਹਿਬ ਦੇ ਨਾਲ ਬਹੁਤ ਸੰਗਤ ਜਦੋਂ ਗੁਰੂ ਨਾਲ ਪਿਆਰ ਹੋਵੇ ਮਨ ਚ ਸ਼ਰਧਾ ਹੋਵੇ ਤਾਂ ਫਿਰ ਠੰਡ ਨਹੀਂ ਦੇਖੇ ਜਾਂਦੀ ਭਿੱਜੋ ਸਿੱਜੋ ਕੰਬਲੀ ਅੱਲੋ ਵਰਸੇ ਨਹੀਂ ਹੈ ਜਾਇ ਮਿਲਾਂ ਤੇ ਨਾ ਸੱਜਣਾ ਟੁੱਟੇ ਨਾ ਹੀ ਨਿਓ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਜੇ 40 ਮੁਕਤੇ ਦੀ ਇਵਾਦਤ ਮਿਲੀ ਸੀ ਮੁਖਤਾਰ ਸਾਹਿਬ ਵਿਖੇ ਜਦੋਂ 40 ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਅਨੰਦਪੁਰ ਸਾਹਿਬ ਤੋਂ ਵਾਪਸ ਚਲੇ ਗਏ ਸੀਗੇ ਤਾਂ ਉਹਨਾਂ ਨੇ ਅੱਜ ਬੇਦਾਵਾ ਲਿਖ ਕੇ ਦਿੱਤਾ ਸੀ ਅਸੀਂ ਤੁਹਾਡੇ ਸਿੰਘ ਨਹੀਂ ਤੁਸੀਂ ਛੁੱਡੇ ਸਾਡੇ ਗੁਰੂ ਨਹੀਂ ਤੇ ਅੱਜ ਦੇ ਦਿਨ ਉਹ ਜਦੋਂ ਖੇਰਾਨੇ ਦੀ ਢਾਬ ਤੇ ਲੜਦੇ ਲੜਦੇ ਸ਼ਹੀਦ ਹੋਏ ਤਾਂ ਗੁਰੂ ਸਾਹਿਬ ਨੇ ਮਹਾ ਸਿੰਘ ਨੂੰ ਜੋ ਸਿਸਕ ਰਿਆ ਸੀ ਉਹਨੂੰ ਮਿਲੇ ਤੇ ਉਹਨਾਂ ਨੂੰ ਕਿਹਾ ਵੀ ਗੁਰੂ ਜੀ ਜਿਹੜੇ ਅਸੀਂ ਲਿਖ ਕੇ ਦਿੱਤਾ ਸੀ ਬੇਦਾਵਾ ਉਹ ਅੱਜ ਪਾੜ ਦਿਓ ਗੁਰੂ ਜੀ ਨੇ ਕਹਿੰਦੇ ਮੈਂ ਵੀ ਕੁਝ ਨਹੀਂ ਸੰਭਾਲ ਕੇ ਰੱਖਿਆ ਸਾਰਾ ਸਰਬੰਸ ਵਾਰ ਕੇ ਆ ਗਿਆ ਮੈਂ ਸਿਰਫ ਆਪਣਾ ਤੁਹਾਡਾ ਬੇਦਾਵਾ ਹੀ ਪਾੜ ਕੇ ਰੱਖਿਆ ਜਿਹੜਾ ਤੁਸੀਂ ਦਿੱਤਾ ਸੀ ਉਹੀ ਮਸਾਂਭ ਕੇ ਰੱਖਿਆ ਹੋਇਆ ਹੈ ਉਹਦੇ ਸਾਹਮਣੇ ਬਦਾਵਾ ਪਾੜਦਾ ਟੁੱਟੀ ਗੰਢੀ ਅੱਜ ਅੱਜ ਦਾ ਦਿਨ ਜਿਹੜਾ ਇਸ ਕਰਕੇ ਕਿ ਕਹਨ ਲਈ ਢਾਬ ਦਾ ਨਾਂਡ ਹੈਗਾ ਮੁਖਤਿਆਰ ਰੱਖਿਆ ਗਿਆ ਸਮੂਹ ਸੰਗਤਾਂ ਅੱਜ ਮੁਖਤਿਆਰ ਸਾਹਿਬ ਵਿਖੇ ਦਰਬਾਰ ਸਾਹਿਬ ਵਿਖੇ ਜਿੱਥੇ ਜੀ ਗੁਰੂ ਘਰ ਹੈ ਜੇ ਉੱਥੇ ਨਤਮਸਤਕ ਹੋ ਰਹੀਆਂ ਹਨ ਅਤੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੀਆਂ ਹਨ ਆਪਣਾ ਨਾਮ ਦੱਸ ਕੀ ਕਹਿਣਾ ਚਾਹੋਗੇ ਗੁਰੂ ਘਰ ਪਹੁੰਚੇ ਉਹ ਅੰਮ੍ਰਿਤ ਵੇਲੇ ਤੋਂ ਹੀ ਆਪਣਾ ਨਾਮ ਜਸਵੰਤ ਸਿੰਘ ਹੈ ਜੀ ਜਸਵੰਤ ਸਿੰਘ ਨਿਹੰਗ ਸਿੰਘ ਕੀ ਕਹਿਣਾ ਚਾਹੋ ਗੁਰੂ ਘਰ ਪਹੁੰਚੇ ਮਾਗੀ ਵਾਲੇ ਜੀ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਇਹ ਕਹਿੰਦੇ ਨੇ ਮਾਖ ਮੰਨ ਸਿੰਘ ਸਾਧੂ ਮਾਨ ਪੂਰੀ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਦਾਕੀ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹਮ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਹੁੰਚਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਆ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਦੇ ਮਾਘੀ ਦੇ ਨੇ ਪਹੁੰਚੇ ਜਾ ਸੰਗਤ ਜਿਹੜੀ ਮੁਖਸਰ ਸਾਹਿਬੀ ਪਹੁੰਚੀ ਆ ਮੁਖਸਰ ਸਾਹਿਬ ਜਿਹੜੀ ਸਕਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚੀ ਆ ਅਹੀਂ ਵੀ ਸੋ ਮੁਖਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ